ਓਏ, ਇੱਕ ਨੂੰ ਗੈਲ ਚੱਕ ਲੈ।
ਓਏ, ਕਿਹੜਾ ਪਿੰਡ ਹੈ ਤੇਰਾ, ਦੱਸ? ਕਿਹੜਾ ਪਿੰਡ ਹੈ ਤੇਰਾ? ਕਿਹੜਾ ਪਿੰਡ? ਚੋਰੀ ਕਰੀ ਹੈ ਨਾ ਅੱਜ?
ਓ ਹੈਪੀ, ਓ ਇੱਕ ਨੂੰ ਬਿਠਾ, ਪੈਸੇ ਲਿਆ ਉੱਥੇ ਚੁਕਾ ਕੇ।
ਨਾ, ਪੈਸੇ ਤੇ ਖੇਤ।
ਇੱਕ ਨੂੰ ਛੋੜ ਦੇ, ਇੱਕ ਨੂੰ। ਓ ਇੱਕ ਜਣੇ ਲੈ ਜਾ, ਇੱਕ ਜਣੇ ਨੂੰ।
ਉਹ ਡੰਡਾ ਨਹੀਂ ਪਿਆ ਕੋਈ।
ਮਾਤਾ ਕਿੱਥੇ ਵਾ? ਉਹ ਲਿਆਓ ਬਈ, ਉੱਤੇ ਲਿਆਓ ਇਹਨੂੰ। ਮਾਤਾ ਕਿੱਥੇ, ਮਾਤਾ?
ਜਾਂਸਲੇ ਪਿੰਡ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਇੱਕ ਬਜ਼ੁਰਗ ਮਾਤਾ ਤੋਂ ਕਹਿੰਦੇ ਕਿ ਪੈਸੇ ਚੋਰੀ ਕਰਦੇ ਹੋਏ ਸੀ ਤੇ ਜਿਹੜੀ ਪਬਲਿਕ ਹੈ ਉਹਨਾਂ ਨੇ ਯਾਨੀ ਕੁੱਟਮਾਰ ਵੀ ਕੀਤੀ। ਤੁਹਾਨੂੰ ਦੱਸ ਦਈਏ ਕਿ ਫਿਰ ਬਾਅਦ ਦੇ ਵਿੱਚ ਥਾਣਾ ਇੰਚਾਰਜ ਵੀ ਉੱਥੇ ਅਰਸ਼ਦੀਪ ਪਹੁੰਚੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਆਪਾਂ ਪੂਰੀ ਗੱਲਬਾਤ ਕਰਾਂਗੇ। ਸੋ ਥਾਣਾ ਇੰਚਾਰਜ SHO Arshdeep ਜੀ ਸਾਡੇ ਨਾਲ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਨੌਜਵਾਨ ਜਿਨ੍ਹਾਂ ਨੂੰ ਪਬਲਿਕ ਨੇ ਘੇਰਿਆ ਹੋਇਆ ਜਾਂਸਲੇ ਚੌਂਕ ਤੇ, ਜਿੱਥੇ ਅਸੀਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੂੰ ਨਾਲ ਨਾਲ ਲੈ ਕੇ ਆਏ। ਜਿਹੜੀ ਲੇਡੀ ਸੀ ਉਹ ਏਜਡ ਸੀਗੀ, ਉਹ ਪੈਨਸ਼ਨ ਕਢਾ ਕੇ ਆਈ ਸੀਗੀ। ਉਹ ਤੇ ਉਹਦੇ ਬੇਟੇ ਵੀ ਥਾਣੇ ਆਏ, ਜਿਨ੍ਹਾਂ ਨੂੰ ਅਸੀਂ ਪੁੱਛਿਆ ਵੀ ਜੇ ਵੀ ਤੁਸੀਂ ਆਪਦੇ ਬਿਆਨ ਵਗੈਰਾ ਲਿਖਾਓ ਵੀ ਅਸੀਂ FIR ਦੇਣੀ ਹੈ ਜੇ ਤੁਹਾਡੇ ਨਾਲ ਕੋਈ ਲੁੱਟਿਆ ਖੋਹ ਹੋਇਆ, ਪਰ ਉਹਨਾਂ ਨੇ ਕੋਈ ਬਿਆਨ ਖੋਹ ਨਹੀਂ ਲਿਖਾਇਆ। ਤੇ ਫਿਰ ਵੀ ਅਸੀਂ ਮੁੰਡਿਆਂ ਤੋਂ ਪੁੱਛਿਆ ਜਿਹੜੇ ਕਿ ਜਾਂ ਉਹਦਾ ਮੈਡੀਕਲ ਕਰਾਇਆ, ਜੋ ਕਹਿੰਦੇ ਵੀ ਅਸੀਂ ਨਸ਼ੇ ਦੇ ਆਦੀ ਹਾਂ। ਅਸੀਂ ਆਪਦਾ ਫਰਜ਼ ਨਿਭਾਉਂਦੇ ਹੋਏ ਜੇਕਰ ਉਹ ਕੰਪਲੇਂਟ ਲਿਖਾਉਂਦੇ ਆ ਤਾਂ ਅਸੀਂ ਉਹਨਾਂ ਖਿਲਾਫ FIR ਦੇਵਾਂਗੇ, ਨਹੀਂ ਤਾਂ ਅਸੀਂ ਉਹਨਾਂ ਦੀ 751 ਬੰਦੀ ਪਾ ਕੇ ਕੱਲ੍ਹ ਜਾਬਤੇ ਅਨੁਸਾਰ ਉਹਨਾਂ ਨੂੰ ਆਪਣਾ ਮੈਡੀਕਲ ਕਰਾ ਕੇ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾਵਾਂਗੇ।
ਅੱਛਾ, ਤੁਸੀਂ ਕਿਹਾ ਕਿ ਉਹ ਮੁੰਡੇ ਨਸ਼ਾ ਕਰਦੇ ਸੀ, ਕਿਹੜਾ ਨਸ਼ਾ ਕਰਦੇ ਨੇ ਇਦਾਂ? ਜਿੱਦਾਂ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਕਾਫੀ ਦਾ ਨਸ਼ਾ ਜਾਂ ਚਿੱਟੇ ਨੂੰ ਲੈ ਕੇ, ਕਿਹੜਾ ਨਸ਼ਾ ਕਰਦੇ ਨੇ ਉਹ?
ਉਹ ਕਹਿੰਦੇ ਅਸੀਂ ਸਿੰਥੈਟਿਕ ਮੈਡੀਕਲ ਨਸ਼ੇ ਤੇ ਆ ਤੇ ਅਸੀਂ ਉਹਨਾਂ ਨੂੰ ਹੁਣ ਐਡਮਿਟ ਕਰਾਵਾਂਗੇ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਤੁਹਾਨੂੰ ਕਾਲ ਆਈ, ਯਾਨੀ ਪਬਲਿਕ ਨੇ ਕੁੱਟਿਆ ਵੀ ਹੈ ਉਹਨਾਂ ਨੂੰ?
ਹਾਂਜੀ, ਉਹਨਾਂ ਦੇ ਮੁਤਾਬਕ, ਏਜ ਲੇਡੀਜ਼ ਦੇ ਮੁਤਾਬਕ ਵੀ ਉਹਨਾਂ ਨੂੰ ਸ਼ੱਕ ਜਿਹਾ ਲੱਗਿਆ ਵੀ ਆ ਜਿਹੜੇ ਦੋ ਮੁੰਡੇ ਬੈਂਕ ਦੇ ਬਾਹਰ ਖੜੇ ਵੀ ਇਹਨਾਂ ਨਾਲ ਸ਼ਾਇਦ ਕੋਈ ਅਟੈਂਪਟ ਕਰਨਗੇ, ਤੇ ਉਹਨਾਂ ਨੇ ਇਸ ਗੱਲ ਦਾ ਰੌਲਾ ਪਾ ਲਿਆ। ਰੌਲੇ ਨੂੰ ਦੇਖਦੇ ਜਿਹੜੇ ਨੌਜਵਾਨ ਨੇੜੇ ਤੇੜੇ ਖੜੇ ਸੀ, ਇੱਕ ਤੋਂ ਦੋ ਹੋ ਗਏ, ਫਿਰ ਸਾਰੀ ਪਬਲਿਕ ਹੀ ਹੋ ਗਈ, ਉਹਨਾਂ ਨੇ ਉਹਨੂੰ ਕਾਬੂ ਕੀਤਾ ਤੇ ਜਿੱਥੋਂ ਅਸੀਂ ਉਹਨਾਂ ਤੋਂ ਲੈ ਕੇ ਆਏ।
ਅੱਛਾ ਅਰਸ਼ਦੀਪ ਸਰ, ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਆਪਾਂ ਕੁਦਰਤ ਦੀ ਮਾਰ ਦੀ ਜੇ ਗੱਲ ਕਰੀਏ ਕਿ ਸਾਰੇ ਪਾਸੇ ਪਾਣੀ ਦਾ ਮਾਹੌਲ ਕਾਫੀ ਹੋਇਆ ਹੋਇਆ, ਤੇ ਹੁਣ ਹਲਕਾ ਜਿਹੜਾ ਆਪਣਾ ਰਾਜਪੁਰਾ ਹੈ, ਬਨੂੜ ਹੈ, ਉਸ ਤੇ ਵੀ ਯਾਨੀ ਰੈੱਡ ਅਲਰਟ ਕੀਤਾ ਹੋਇਆ, ਕਿੱਦਾਂ ਦੀ ਤਿਆਰੀਆਂ ਤੁਹਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ?
ਪ੍ਰਸ਼ਾਸਨ, ਅਸੀਂ ਪੁਲਿਸ ਵੱਲੋਂ ਇਸ ਹੜ੍ਹਾਂ ਨੂੰ ਦੇਖਦੇ ਹੋਏ ਫੁੱਲ ਤਿਆਰੀ ਕੀਤੀ ਹੋਈ ਹੈ। ਸਾਨੂੰ ਪੂਰੀ ਹਦਾਇਤਾਂ ਦਿੱਤੀ ਹੋਈ ਹੈ ਸਾਡੇ ਮਾਨਯੋਗ SSP Varun Sharma IPS sir ਵੱਲੋਂ ਵੀ ਅਸੀਂ ਕਿਵੇਂ ਇਸ ਚੀਜ਼ ਨੂੰ ਨਜਿੱਠਣਾ। ਮੇਰੇ ਏਰੀਏ ਦੇ ਵਿੱਚ ਪਿੰਡ ਪੈਂਦੇ ਸੂਰਤ ਮਨੌਲੀ ਤੇ ਝੱਜੋ, ਜਿੱਥੋਂ ਘੱਗਰ ਨਿਕਲਦੀ ਹੈ, ਉੱਥੇ ਥੋੜਾ ਵਾਟਰ ਲੈਵਲ ਉੱਪਰ ਹੈ। ਅਸੀਂ ਉੱਥੇ ਲੋਕਾਂ ਨੂੰ ਅਨਾਉਂਸਮੈਂਟ ਕਰਾਤੀ, ਆਪਦੇ ਨੰਬਰ ਦਿੱਤੇ ਹੋਏ ਆ ਤੇ NDRF ਨਾਲ ਅਸੀਂ ਟੱਚ 'ਚ ਹੈਗੇ ਵੀ ਜਦੋਂ ਸਾਨੂੰ ਰਿਕੁਆਇਰਮੈਂਟ ਹੋਊਗੀ ਅਸੀਂ ਵਿਦਇਨ ਛੇਤੀ ਤੋਂ ਛੇਤੀ ਉੱਥੇ ਪਹੁੰਚਾਂਗੇ ਮਦਦ ਲਈ। ਫਿਲਹਾਲ ਸਿਚੁਏਸ਼ਨ ਏਰੀਆ 'ਚ, ਮੇਰੇ ਏਰੀਆ 'ਚ ਸਿਚੁਏਸ਼ਨ ਪੀਸਫੁਲ ਹੈ।
ਸੋ thank you ਜੀ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਐਸਐਚਓ ਅਰਸ਼ਦੀਪ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਸੋ ਪਾਣੀਆਂ ਨੂੰ ਵੀ ਲੈ ਕੇ ਗੱਲਬਾਤ ਕੀਤੀ ਹੈ ਕਿ ਸਾਡੇ ਵੱਲੋਂ ਫੁੱਲ ਤਿਆਰੀਆਂ ਕੀਤੀਆਂ ਗਈਆਂ ਨੇ ਔਰ ਉਸ ਚਰਚਾ ਵੀ ਉਹ ਵੀ ਕੀਤੀ, ਜਿਹੜੇ ਦੋ ਨੌਜਵਾਨ ਫੜੇ ਗਏ ਨੇ ਚੋਰੀ ਦੇ ਮਸਲੇ ਦੇ ਵਿੱਚ। ਹਾਲਾਂਕਿ ਉਹਨਾਂ ਨੂੰ ਕਿਹਾ ਕੋਈ ਰਿਪੋਰਟ ਹਾਲਾਂਕਿ ਨਹੀਂ ਕਰਾਈ ਗਈ, ਪਰ ਫਿਰ ਵੀ ਸਾਡਾ ਫਰਜ਼ ਹੈ ਕਿ ਅਸੀਂ ਜਿਹੜਾ ਨਸ਼ਾ ਕੇਂਦਰ ਦੇ ਵਿੱਚ ਉਸ ਨੂੰ ਉਹਨਾਂ ਨੂੰ ਕਰਾਵਾਂਗੇ ਤੇ 751 ਦੀ ਵੀ ਜ਼ਿਕਰ ਕੇ ਹੋਇਆ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਚੈਨਲ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।